ਹਾਂਜੀ ਜੀ, ਮੰਮਾ ਬਣਾਉਂਦੇ ਪਏ ਰੋਟੀ। ਵਿਕਰਮ ਆਪਣੇ ਲਈ ਲੱਗੇ ਦਾਲ ਗਰਮ। ਕੀ ਖਾਣਾ?
ਰਸ।
ਕੀ ਖਾਣਾ? ਕੀ ਖਾਣਾ?
ਇਹਨਾਂ ਨਾਲ ਖਾਣਾ।
ਨਾਰ ਕਿੱਥੇ ਆ?
ਠੀਕ ਹੈ।
ਦਾਲ।
ਉਹ ਮੰਗਦਾ ਆ, ਛੋਲੇ ਜਿਹੇ ਮੰਗਦਾ।
ਨੰਨੂ, ਇਹਨਾਂ ਨੇ ਸਬਜ਼ੀਆਂ ਵਗੈਰਾ ਸਾਰੇ। ਹਮ। ਕਿਹਦਾ ਕੰਮ ਬੜਾ ਔਖਾ।
ਨਾ ਦੋ।
ਨੰਨੂ, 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 ਦਿਲ ਬਣਾ ਦੇ ਪਾਪਾ ਨੂੰ, ਦਿਲ ਬਣਾ ਦੇ ਏਦਾਂ ਕਰਕੇ। ਮੰਨੂ,
ਪਾਪਾ ਦੇ ਦੋਨੀ ਕਰਦਾ ਵੇਲੇ ਦੇ ਦੋਨੀ ਕਰਦੇ ਵੇਲਾ।
ਆ ਪਾਣੀ ਕਿੱਥੋਂ ਲੈ ਕੇ ਆਏ?
ਇਹ ਯਾਰ ਭੈਣੇ ਭਰੀਆਂ ਬੁੜੀਆਂ ਪੀਂਦੀਆਂ ਇਹਨਾਂ ਨੂੰ।
ਕਿੱਥੋਂ?
ਬਣਾ ਬਣਾ ਲਾ।
ਸਾਡਾ।
ਨਾ ਕੋਈ ਗੱਲ ਨੀ, ਮਾੜਾ ਮੋਟਾ ਆ ਜਾਊ, ਕੋਈ ਨੀ।
ਨੰਨੂ, ਤੂੰ ਕੀ ਕਰਨ ਦਿਆ? ਕੀ ਖਾਣਾ? ਆ ਐਪਲ ਕਿੱਥੋਂ ਲੱਭਣ ਦਿਆ? ਇਹਦੇ ਕੋਲ ਕਿੱਥੇ ਐਪਲ?
ਹੈਗੇ ਅੰਦਰ। ਉਹ ਤਾਂ ਫਰਿੱਜ ਨਾ ਖੋਲੋ, ਫਰਿੱਜ ਰਿੰਪੀ ਕੱਢ ਕੇ ਦੇ ਦੇ।
ਕੀ ਸਾਰੇ ਖਰਾਬ ਕਰਦੇ ਯਾਰ।
ਦੀਦੀ, ਇਹਨਾਂ ਨੂੰ ਇੱਕ ਵਾਰੀ ਕੱਢ ਕੇ ਕੱਢ ਕੇ ਦੇ ਦਿਓ, ਫੇਰ ਦੁਬਾਰਾ ਇਹਦੇ ਲੋ ਇਹਦਾ ਲੌਕ ਹੈ ਨਹੀਂ।
ਮੈਂ ਕਹਿੰਦੀ ਇੱਕ ਨਹੀਂ ਯਾਰ, ਹੁਣ ਦੀਆਂ ਲੋਕ ਨਹੀਂ ਹੁੰਦਾ। ਏਦਾਂ ਏਦਾਂ ਕਰ ਰਿੰਪੀ, ਇੱਕ ਕੱਢ ਕੇ ਨਾ ਉਹਨੂੰ ਕੱਟ ਕੇ ਇਹਨਾਂ ਨੂੰ ਦੇ ਦੇ ਅੱਧਾ ਅੱਧਾ।
ਵੀ ਚਾਹ ਬਣ ਗਈ।
ਸਾਰੇ ਬਾਹਰ ਜਾਓ।
ਸਾਡੇ ਭੂਆ ਜੀ ਆਏ ਆ, ਉਹਨਾਂ ਲਈ ਆਪਾਂ ਲੱਗੇ ਆ ਚਾਹ ਦੇਣ।
ਮਨਵੀਰ ਭੂਆ ਜੀ, ਉਹ ਇਹ ਸਕੇ ਭੂਆ ਜੀ ਆ?
ਡੈ- ਡੈਡੀ ਉਹਨਾਂ ਦੇ ਭੈਣ, ਮੰਮੀ ਨਨਾਣ, ਮੰਮੀ
ਅੱਛਾ ਅੱਛਾ, ਠੀਕ ਆ, ਠੀਕ ਠੀਕ ਆ। ਮੰਮੀ
ਕੋਈ ਤੇ ਰਹਿਣਾ ਹੀ ਹੁਣ ਇੱਥੇ।
ਨਨਾਣ, ਮੰਮੀ ਨਨਾਣ, ਮੈਂ ਤੇਰੀ ਭਾਬੀ।
ਉਹ ਤੁਹਾਡੇ ਭੂਆ, ਤੁਹਾਡੀ ਭੂਆ, ਤੁਹਾਡੀ ਦੀਦੀ ਕੀ ਲੱਗਦੇ?
ਹਾਂ, ਭੂਆ ਹੀ ਆ। ਭੂਆ ਹੀ ਲੱਗੀ।
ਹੈ?
ਮੇਰੀ ਨੀ ਭੂਆ ਹੈਗੀ, ਮੇਰੀ
ਭੂਆ ਸੱਸ
ਇਹਨਾਂ ਦੀ ਭੂਆ ਸੱਸ ਆ।
ਮੇਰੀ ਭੂਆ ਸੱਸ ਆ, ਇਹਨਾਂ ਦੀ ਭੂਆ।
ਸਹੀ ਆ।
ਇਹਦਾ ਆਪਾਂ ਦੋਨੇ ਹੀ ਆ, ਮੈਂ ਭਾਬੀ ਆ ਨਨਾਣ, ਇਹਦੇ ਮੰਮੀ ਦੇ ਉਹ।
ਚਲੋ ਬਾਹਰ ਜਾਓ, ਤੁਸੀਂ ਪਾਪਾ ਕੋ ਪੈ ਜਾਣੀਆਂ ਤੇਰੇ।
ਮੰਮੀ ਦਾ ਦੇਖ ਲਓ ਕਿਹੋ ਕਿਹੋ ਜਿਹੇ ਰਿਸ਼ਤੇ ਆ ਨਾ ਇੱਥੇ, ਦੇਖ ਲਓ ਅਲੱਗ-ਅਲੱਗ ਟਾਈਪ ਦੇ ਰਿਸ਼ਤੇ।
ਕੀ ਹੋ ਗਿਆ?
ਇਧਰੋਂ ਆ ਸਾਡੀ ਕਿਰਨ ਵਾਲਾ ਜੀ,
ਆਹ ਦੇਖ ਲੈ ਸੱਸ, ਇਹ ਸੱਸ,
ਸਾਡੀ ਕਿਰਨ ਵਾਲਾ ਜੀ, ਸਤਿ ਸ੍ਰੀ ਅਕਾਲ।
ਸੱਸ ਨੰਬਰ ਵਨ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ ਹੋ?
ਆਹ ਵੀ ਸੋਹਣਾ ਕੱਢ ਕੇ ਦੁੱਧ ਪਾਉਂ ਕੱਢ ਕੇ।
ਮੰਮੀ ਸਾਡੀ ਕੁਛ ਨਾ ਕੁਛ ਖਾਂਦੇ ਰਹਿੰਦੇ।
ਆ ਚਣੇ ਛੱਡੇ
ਆ ਦੇਖੋ, ਮੰਨੂ ਜਾ ਆਪਣੇ ਚੱਪਲ
ਨਹੀਂ ਵਾ।
ਚਣਾ
ਵਾਲਾ, ਤੇਰੇ ਚੱਪਲ ਕਿੱਥੇ ਆ ਮਨਵੀਰ?
ਇੱਥੋਂ ਪਾਣੀ ਕਿੱਥੋਂ ਇਹਨਾਂ ਦਾ?
ਯਾਰ ਥੱਲੇ ਉਹ ਹਾਂ ਉੱਪਰੋਂ ਆ ਸਿਮ ਕੰਧ।
ਇਹਨਾਂ ਦੀ ਫਰਿੱਜ ਪਹਿਲਾਂ ਤਾਂ ਇੱਧਰ ਲੱਗੀ ਨਹੀਂ ਸੀ।
ਮੈਨੂੰ ਲੱਗਦਾ ਕਿ ਨਾ ਜਦੋਂ ਤੁਸੀਂ ਆਪ ਰੱਖੀ ਟੈਂਕੀ ਉਹਦਾ ਹੋਇਆ ਕੋਈ।
ਨਹੀਂ ਨਹੀਂ,
ਕਿਹਦੇ ਨਾਲ?
ਹੂੰ।
ਥੱਲੇ ਉਹ ਕੰਧਾਂ ਜੋ ਸਿਮ ਦਾ।
ਤੇ ਮੇਰਾ ਆ ਵੀ ਆ ਯਾਰ ਕਹਿੰਦੇ ਨੇ।
ਆ ਲੀਕ ਕਰਦਾ ਉਹ ਕੰਧਾ।
ਕੰਧਾ ਸਿਮ ਦਾ।
ਉਹ ਮੈਂ ਉਹ ਜਦੋਂ ਕਮਰੇ 'ਚ ਨਹੀਂ ਗਈ, ਉਹ ਵਾਲੇ ਕਮਰੇ 'ਚ ਬੈਠੀ ਸੀ ਉਦੋਂ ਉਧਰੋਂ ਪਿੱਛੋਂ ਪਾਛੜ ਜਿਹੀ ਦੀ ਉਹਦੀ ਆਵਾਜ਼ ਆਉਂਦੀ, ਉਹ ਕਿੱਧਰੋਂ ਆਉਂਦੀ ਪਈ?
ਆਹੋ ਆਹ ਉਹ ਉੱਪਰੋਂ ਟੁੱਟ ਗਿਆ, ਬਾਲਾ ਲੱਤ ਸੁੱਟ ਡਿੱਗ ਗਿਆ।
ਆ ਲੜਾ।
ਪਿੱਛੇ ਗਲੀ ਵੀ ਆ।
ਹੁਣ ਯਾਰ ਕਿਤੇ
ਅੱਛਾ,
ਗਲੀ ਵੀ ਆ, ਉਹ ਪਰਨਾਲਾ ਵੀ ਆ ਪਿੱਛੇ।
ਆ ਉਹਦੀ ਆਵਾਜ਼
ਠੀਕ ਆ
ਹੁਣ ਅਸੀਂ ਨਾ
ਆਉਂਦੀ।
ਠੀਕ ਆ, ਉਹਦੀ ਆਵਾਜ਼ ਵੀ ਆਉਂਦੀ ਨੀ।
ਬਾਹਰ ਕੋਠੀ ਲਵਾਂਗੇ, ਇੱਥੇ ਨੀ ਕੁਝ ਕਰਨਾ, ਤਾਂ ਨੀ ਕੁਝ ਕਰਦੇ।
ਹੂੰ, ਅੱਛਾ।
ਜਿਹੜਾ ਬਾਲਾ ਡਿੱਗਦਾ ਡਿਗੋ ਠਾ ਪਟਕ ਦੇਣੀ।
ਅੱਠਾ ਭਰਾਵਾ, ਨਿਆਣਿਆਂ ਦਾ ਬਚਾਅ ਹੋਵੇ ਇੱਥੇ ਸਾਰੇ ਪਰਿਵਾਰ ਦਾ।
ਉੱਧਰ ਜਾਈਏ ਥੋੜੀ, ਅਸੀਂ ਆਪਣੇ ਕਮਰੇ 'ਚ ਰਹਿੰਦਾ, ਸਾਡੇ ਤਾਂ ਨਹੀਂ ਡਿੱਗਣ ਵਾਲੇ, ਘਰ ਦੇ ਨਹੀਂ ਉੱਧਰ ਡਿੱਗਣ ਵਾਲੇ, ਉੱਧਰ ਲਈ ਆ
ਇੱਧਰ ਤਾਂ ਨਹੀਂ ਕਹਿੰਦੇ ਡਿੱਗਣ।
ਇੱਧਰ ਲੈਂਟਰ ਪਿਆ।
ਹਾਏ ਰੱਬਾ।
ਹਾਂ।
ਆਹ ਰਸੋਈ ਦਾ ਲੈਂਟਰ ਪਿਆ। ਜਦੋਂ ਚਾਚੀ ਜਿਹੜੇ ਚਾਚੀ ਹੁਣੀ ਸਾਡੇ ਕੋਲ ਰਹਿੰਦੇ ਸੀ ਨਾ, ਉਹਨਾਂ ਨੇ ਪਾਇਆ ਸੀ।
ਇਹ ਰਸੋਈ ਦਾ
ਆਹੋ, ਆ ਨਾਲ ਹੀ ਇੱਥੇ।
ਆਪਾਂ ਕਿੰਨੇ ਟਾਈਮ ਬਾਅਦ ਆਏ ਆ?
ਪਤਾ ਨਹੀਂ।
ਤਿੰਨ ਮਹੀਨਿਆਂ ਬਾਅਦ ਮੇਰੇ ਤੋਂ ਪੁੱਛ ਲਾ।
ਤਿੰਨ ਮਹੀਨੇ ਬਾਅਦ ਆਏ।
ਹਾਂ, ਮੈਂ ਹੀ ਗਈ ਸੀ ਉਦੋਂ ਕੁ, ਜਦੋਂ ਕੁ ਉਹ ਸੀ ਇਹ ਰੱਖੜੀ ਬੰਨਣ ਮੈਂ ਹੀ ਗਈ ਸੀ ਉਦੋਂ, ਦੋ ਮਹੀਨੇ ਹੋ ਗਏ ਸੀ ਉਦੋਂ।
ਕੀ ਸੀਗਾ? ਨਹੀਂ ਨਹੀਂ ਨਹੀਂ, ਰੱਖੜੀ ਬੰਨਣ।
ਆ ਜਦੋਂ ਮੈਂ ਗਈ ਸੀ, ਦੋ ਮਹੀਨੇ ਹੋ ਗਏ ਮੈਨੂੰ ਨਾ ਗਈ ਨਹੀਂ ਸੀ ਮੈਂ ਤੁਹਾਡੇ, ਤੁਸੀਂ ਕਿਹੜਾ ਆਏ ਸੀ?
ਆਹੋ, ਰੱਖੜੀ ਬੰਨਣ ਹੋਵੇ।
ਰੱਖੜੀ ਨਹੀਂ ਬੰਨੀ।
ਆਪ ਹੀ ਮੈਂ ਗੱਲ ਥੱਲੇ ਆਏ ਨਹੀਂ। ਕਹਿੰਦੀ ਕਹਿੰਦੀ ਤੁਸੀਂ ਕਿਹੜਾ ਆਏ ਸੀ?
ਹਾਂ, ਕਹਿੰਦਾ ਸਹਿਜ ਨੇ ਰੱਖੜੀ ਬੰਨੀ ਇਹਦੇ, ਇਹ ਕਿਸੇ ਨੇ ਬੰਨੀ, ਕਹਿੰਦਾ ਸਹਿਜ ਨੇ, ਭੈਣ ਨੇ।
ਕਿਹਦੀ ਗੱਡੀ ਮੇਰੀ? ਅਸੀਂ ਹੂੰ ਹਾਂ ਹਾਂ
ਵਿਕਰਮ ਕਹਿੰਦਾ ਮੈਂ ਉਹਨੂੰ ਪੈਸੇ ਨਹੀਂ ਦਿੱਤੇ।
ਹਾਂ ਹਾਂ।
ਆਲਾ ਦੁਆਲਾ ਦੇਖਿਆ, ਕਹਿੰਦਾ ਰੁਕੋ ਮੈਂ ਦਿੰਦਾ। ਵਿਕਰਮ ਦੀ ਜੇਬ ਨੂੰ ਹੱਥ ਲਾ ਕੇ ਕਹਿੰਦਾ ਪਾਪਾ ਪੈਸੇ ਦੇਈ। ਜੇ ਵਿਕਰਮ ਆਲਾ ਦੁਆਲਾ ਦੇਖ ਕੇ ਵੀ ਪੈਸੇ ਆਪਣੇ ਕੋਲੋਂ ਦੇ।
ਰੁਕੋ, ਮੈਂ ਆ ਗਿਆ
ਕੀ
ਆ ਲਿਆ,
ਪਾਪਾ।
ਪੈਸੇ ਲੈ ਕੇ ਆ ਗਿਆ।
ਆ ਗਿਆ ਪਾਪੇ ਕੋਲੋਂ ਲੈ ਪੈਸੇ।
ਦੀਦੀ ਹੋਣੀ ਲੈ ਗਏ ਆ ਵੀ ਚਾਹ ਸਾਰਿਆਂ ਲਈ ਪਾ ਕੇ ਤੇ ਅਮਨ ਦੀਦੀ ਦੀ ਸੱਸ ਭੂਆ।
ਇਹਨੂੰ ਪਤਾ ਮੈਂ ਰੱਖੜੀ ਬਣਾਈ ਆ ਵੀ ਐਵੇਂ ਮੁੱਚੀ ਦੇ ਪੈਸੇ ਨਹੀਂ ਦੇਣੇ। ਕਹਿੰਦਾ ਅਸਲੀ ਦੇ ਪੈਸੇ ਦੇਣੇ ਵੀ ਦੇ ਪਾਪਾ।
ਅੱਛਾ।
ਹਾਂ।
ਅਜੇ ਮੀਂਹ ਪੈਂਦਾ ਪਿਆ, ਦੇਖ ਲਓ ਵੀ ਸਾਰੇ ਨਿਆਣੇ ਨਹੀਂ ਟਿਕਦੇ ਪਏ ਹੈਗੇ।
ਮੀਂਹ ਜ਼ਿਆਦਾ ਪੈਣ ਡਿਆ, ਸਵੇਰ ਦਾ ਇੱਕ ਮਿੰਟ ਨਹੀਂ ਹਟਿਆ ਮੀਂਹ।
ਸਾ ਇੰਨਾ ਮੀਂਹ ਪੈਂਦਾ ਪਿਆ ਨਾ ਅੱਜ, ਸਵੇਰ ਦਾ ਲੱਗਾ ਹੋਇਆ ਮੀਂਹ।
ਚਾਹ ਪੀਣੀ?
ਹੋਰ
ਉੱਧਰ ਦੇ ਦੇ।
ਉਹ ਤਾਂ ਦੇਤੀ।
ਸਿਰ ਪੀੜ ਹੁੰਦਾ।
ਬਸ ਮਾਸੀ ਜੀ ਨੂੰ ਦੇਣੀ ਥੋੜੀ ਜਿਹੀ।
ਮੈਂ ਤਾਂ ਪੀ ਲਈ।
ਭੂਆ ਇੱਕ, ਦੂਜੀਆਂ ਭੂਆ।
ਭੂਆ ਨੂੰ ਨਹੀਂ, ਦੋ ਭੂਆ।
ਆਹੋ, ਤਿੰਨ ਸੀ।
ਤਿੰਨ, ਹਾਂ ਤਿੰਨ।
ਆਹੋ, ਤਿੰਨਾਂ ਦੀ ਆ, ਮੈਨੂੰ ਤੇਰਾ ਪਤਾ ਵਾ।
ਕਿੰਨਾ ਦੀ?
ਇਹਨਾਂ ਦੀ।
ਤਿੰਨ ਭੂਆ ਸਾਡੀਆਂ।
ਹਾਂ, ਤੇ ਇੱਕ ਬਾਕੀ ਭੂਆ ਘਰੇ।
ਉਹ
ਉਹ ਆਊਗੀ ਹੁਣ, ਮੀਂਹ ਪੈਂਦਾ ਈ।
ਮੀਂਹ ਪੈਂਦਾ ਕਰਕੇ, ਮੀਂਹ ਪੈਂਦਾ ਨਾ, ਕਿੱਦਾਂ ਮੀਂਹ 'ਚ ਤੁਰੇ ਫਿਰਦੇ।
ਅੱਛਾ ਅੱਛਾ, ਠੀਕ ਆ ਠੀਕ ਆ। ਨਿਆਣੇ ਸਾਰੇ ਹੀ ਦੇ ਲੋ, ਆ ਦੇਖੋ ਨਿਆਣੇ, ਨਿਆਣੇ ਦੇਖੋ ਖੇਡਦੇ ਪਏ। ਸਾਡਾ ਮਨਵੀਰ ਵੀ ਖੇਡਦਾ ਪਿਆ। ਇੱਧਰੋਂ ਆਹ ਨਿਆਣੇ ਦੇਖੋ ਸਾਰੇ ਜਾਣੇ। ਅਮਨ ਦੀਦੀ ਦੀਆਂ ਭਾਜੜਾਂ ਲੱਗੀਆਂ ਹੋਈਆਂ ਸਾਰਿਆਂ ਨੂੰ।
ਇਹ ਮੈਨੂੰ ਪਤਾ ਨਾ ਲੱਗਿਆ ਜਾਂ ਸੇਬ
ਮੈਂ ਨਾ ਸੇਬ ਸੇਬ ਇਹਨਾਂ ਨੇ ਕਿਤੇ ਕੱਟ ਕੇ ਰੱਖਿਆ ਸੀ, ਉੱਪਰੋਂ ਛਿੱਲੜ ਵੀ ਲਾ ਕੇ ਰੱਖੀ ਹੋਈ ਸੀਗੀ।
ਆਹ ਦੇ ਲੱਗੀ।
ਉਹ ਮੈਂ ਦੇਖਿਆ ਤੇ ਉਹ ਮੈਂ ਕਿਹਾ ਕਿਤੇ ਆਲੂ ਆ, ਮੈਂ ਉਹ ਵੀ ਕੱਟਿਆ।
ਖਾ ਲੈ।
ਆਹੋ ਆਹੋ, ਆਹੀ ਸੀਗਾ, ਆਹੀ ਸੀ। ਮੈਂ ਕਿਹਾ ਕਿਤੇ ਆਲੂ ਆ, ਮੈਂ ਵੀ ਕੱਟ ਲਿਆ।
ਸੇਬ ਲੈ ਲਾ ਫੇਰ।
ਤੇ
ਫੇਰ ਕੀ, ਕੁਛ ਨਹੀਂ ਕੱਢਤਾ।
ਖਾ ਲੈ, ਮੈਂ ਕਿਹਾ ਸਬਜ਼ੀ ਪਾ ਤੇ।
ਨਾ ਨਾ, ਉਹ ਕੱਢ ਦਿੱਤਾ ਸੀ ਆਪਾਂ।
ਪੀਣੀ ਚਾਹ ਤੁਸੀਂ?
ਦੇ ਦੇ ਤੂੰ ਜਿਹਨੂੰ
ਥੋੜੀ ਥੋੜੀ ਲੈ ਲਓ।
ਬਚੀ ਖੁਸ਼ੀ ਦੇ ਦਿਓ।
ਮੈਂ ਵੀ ਥੋੜੀ ਲੈਣੀ ਆ, ਡਿੰਪੀ ਨੂੰ ਪੁੱਛਦੀ ਹਾਂ ਲੈਣੀ ਕਿਹੜੀ ਚਾਹੀਦੀ ਉਹਨੂੰ।
ਸੋ ਦੀਦੀ ਹੁਣੀ ਲੱਗਿਆ ਚਾਹ ਪਾਣੀ ਬਣਾਉਣ, ਭਾਜੜਾਂ ਇਹਨਾਂ ਦੀਆਂ ਲੱਗੀਆਂ ਹੋਈਆਂ ਸਾਰਿਆਂ ਜਣਿਆਂ ਦੀਆਂ।
ਹੋਰ ਹੁਣ ਆਟਾ ਸੁੱਟ ਕੇ ਆਈ।
ਮੈਨੂੰ ਵੀ ਚਾਹ।
ਆਓ।
ਮੰਮੀ ਚਾਹ ਆਪਾਂ ਪੀਣੀ ਥੋੜੀ। ਮਣੇ ਤੇਰੇ ਤੇ ਪਹਿਲਾਂ ਕਿੱਧਰ ਗਿਆ ਸੇਬ?
ਕਿਹੜੇ ਮਿੱਠੇ ਆ ਉਦਾਂ? ਜਿਹੜੇ ਪਹਿਲਾਂ ਆਉਂਦੇ ਸੀ ਖੱਟੇ ਆਉਂਦੇ ਸੀ,
ਡਿੱਗ ਗਿਆ।
ਹੂੰ
ਮਿੱਠੇ ਹੋਣੇ ਜਿਹੜੇ ਖਾਂਦੇ ਨਿਆਣੇ ਵੀ।
ਹੁਣ ਮਿੱਠੇ ਆਉਣ ਲੱਗੇ,
ਆ ਮਿੱਠੇ ਆ।
ਬਿਕਰਮ ਲੱਗੇ
ਹੂੰ
ਹੁਣ ਮਿੱਠੇ ਆਉਣ ਲੱਗੇ।
ਸੇਬ ਖਾਣ, ਚੱਕ ਕੇ ਡਿੱਗ ਗਏ।
ਦਿਖਾ ਦੇ ਕੜਕੀ ਚਾਹ ਬਾਅਦ ਚ ਪੀਣੀ ਆ।
ਡੱਕੀ ਡੱਕੀ ਇੱਕ ਡੱਕੀ।
ਹਾਂ ਹਾਂ, ਮਿੱਠੇ ਆ, ਕੌੜੇ ਆ।
ਮੈਂ ਤਾਂ ਵਾਪਸ
ਉਹ ਪਹਿਲੇ ਮਿੱਠਾ ਜਿਹਾ ਮੈਂ ਖਾਧਾ,
ਹੈਂ,
ਇਹ ਥੱਲੇ ਡੱਕੀ ਡਿੱਗ ਗਈ।
ਤੁਸੀਂ
ਜਿਹੜਾ ਮੈਂ ਪਹਿਲਾਂ ਖਾਧਾ ਮਿੱਠਾ।
ਸੇਬਾ ਸੇਬਾ ਦਾ ਹਿਸਾਬ।
ਤੁਸੀਂ ਤਾਂ ਕਹਿੰਦੇ ਮੈਨੂੰ ਪਤਾ ਹੀ ਨਹੀਂ ਇਹ ਕਿੱਥੋਂ ਲਿਆਂਦੇ।
ਜਿੱਦਾਂ ਜਿੱਦਾਂ ਬੰਦੇ ਬੰਦੇ ਦਾ ਹਿਸਾਬ ਹੁੰਦਾ, ਸੇਬਾ ਸੇਬਾ ਦਾ ਹਿਸਾਬ, ਠੀਕ ਆ?
ਆਹ ਦੇਖੋ ਕਿੱਦਾਂ ਬੈਠੀ
ਤੇਰਾ ਹਿਸਾਬ ਹੋਰ ਆ, ਮੇਰਾ ਹਿਸਾਬ ਹੋਰ ਆ।
ਸਾਡਾ
ਮੈਂ ਤੇਰੇ ਤੇ ਥੱਪੜ ਮਾਰਾਂ,
ਉਹਦੀ, ਇਹ ਆਪਣੀ ਜਿੱਡੀ ਕੁਰਸੀ ਆ।
ਕਿੱਦਾਂ ਕਿੱਦਾਂ ਹੈ?
ਤੇਰਾ ਹਿਸਾਬ ਹੋਰ ਆ, ਮੇਰਾ ਹਿਸਾਬ ਹੋਰ ਆ।
ਹਾਂ,
ਜਿੱਦਾਂ ਮੈਂ ਤੇਰੇ ਤੇ ਥੱਪੜ ਮਾਰਾਂ,
ਸੱਟ ਘੱਟ ਲੱਗਣੀ ਜੇ ਮੈਂ ਮਾਰੇ ਜ਼ਿਆਦਾ ਲੱਗਣੀ।
ਉਹ ਹੀ ਫਿਰ ਬੰਦੇ ਦਾ ਹੱਥ ਭਾਰਾ ਹੁੰਦਾ, ਜਨਾਨੀ ਦਾ ਹੱਥ ਹਲਕਾ ਹੁੰਦਾ।
ਹਾਂ, ਨਹੀਂ ਨਹੀਂ, ਕਈਆਂ ਜਨਾਨੀਆਂ ਦਾ ਹੱਥ ਬਹੁਤ ਭਾਰਾ ਹੁੰਦਾ।
ਇਸ ਕਰਕੇ ਹਿਸਾਬ ਹਿਸਾਬ ਹੁੰਦਾ ਸਾਰਿਆਂ ਦਾ।
ਉਹਦੇ ਦੇਖੋ, ਉਹਦੇ ਲੋ ਮਾਰਦੀ ਪੱਕੇ ਦੇ ਦੋ।
ਮੇਰਾ ਆਹ ਦੇਖੋ ਕੀ ਕਰਦੀ। ਮਨਵੀਰ ਦੇ ਕੇ ਗਿਆ ਇਹਨੂੰ, ਮਨਵੀਰ ਦੇ ਕੇ ਗਿਆ,
ਹੈ ਦੇ ਤਾ
ਖਾਂਦੇ ਹੈ ਨੀ, ਖਰਾਬ ਕਰਦੇ
ਸਾਰੇ ਚੱਕ ਖਾਣ ਲੱਗੇ।
ਮਨਵੀਰ ਦੇ ਕੇ ਗਿਆ। ਮਨਵੀਰ ਕਿੱਧਰ ਗਿਆ? ਉਹ ਦੇ ਗਿਆ, ਮੈਨੂੰ ਪਤਾ ਉਹੀ ਦੇ ਕੇ ਗਿਆ ਇਹਨੂੰ।
ਆ ਲੈ ਲਾ, ਆ ਲੈ ਲਓ, ਆ ਲੈ ਲਓ, ਆ ਲੈ ਲਓ।
ਆ ਦੇਖੋ ਮਾਸੀ, ਮਾਸੀ ਨੂੰ ਵੀ
ਨਹੀਂ ਲੈਦਾ ਲਾ
ਮੈਂ ਮੰਗਿਆ ਦੇ ਤਾ ਮੈਂ।
ਭਾਜੜਾਂ ਲੱਗੀਆਂ ਹੋਈਆਂ।
ਤੇ ਤੇਰੀਆਂ ਖਾਣਾ
ਤੁਸੀਂ ਲੈ ਲਓ।
ਆਹੋ,
ਚੱਪਲ ਚੱਪਲ ਕਿੱਥੇ ਤੇਰੀ?
ਬਾਹਰ ਦੇਖੋ ਮੀਂਹ ਪੈਂਦਾ ਪਿਆ। ਤੁਹਾਨੂੰ ਮੀਂਹ 'ਚ ਟੇਕ ਟੂਕ ਹੈ ਨੀ ਕਿਸੇ ਨੂੰ?
ਉਹਦੇ
ਟੇਕ ਕੀ ਹੁੰਦਾ?
ਟੇਕ। ਨੰਨੂ ਨੰਨੂ,
ਇਹ ਹਰਜੀਤ ਦੇਖਦਾ ਖਾਦਾ ਦਾ ਉਹ ਬੁੱਗੇ ਵੇ।
ਮੰਮਾ ਮੰਮਾ, ਬਾਹਰ ਮੀਂਹ 'ਚ ਖੜੇ ਪਤਾ ਕਹਿੰਦੇ ਕਹਿੰਦੇ ਮਾਏ ਨੀ ਤੇਰਾ ਰੱਬ ਦਾ ਰੁਤਬਾ।
ਹਾਂ ਹਾਂ
ਉਹ ਚਲ ਗਏ। ਕੀ ਕੀ ਹੋਇਆ?
ਇਹ ਕੱਪੜੇ ਭੇਜ ਕੇ ਆਂਦਾ।
ਕਿਉਂ?
ਅਰੇ ਏਦਾਂ ਲੱਗਦਾ ਜਿੱਦਾਂ ਸਾਲਿਆਂ ਨੂੰ ਕੁੱਟਣ ਆਇਆ ਹੁੰਦਾ ਹੈ। ਤੇ ਹੱਥ ਆਇਆ
ਕੀ ਖਾਇਆ?
ਹੈ, ਹੱਥ ਆਇਆ
ਸਹਿਜ ਨੂੰ ਹੱਥ ਲਾਇਆ।
ਹੈ।
ਕਹਿੰਦਾ ਝੱਗਾ ਆਪਣਾ ਝੱਗਾ ਚੱਕ ਕੇ ਕਹਿੰਦਾ ਮਿੱਟੀ ਖਾਈ।
ਲੱਕੜੀ ਤੇਰੀ ਕਿੱਧਰ ਗਈ? ਲੱਕੜੀ ਕਿੱਧਰ ਗਈ? ਲਾਤੀ ਮੈਂ ਲਾਤੀ ਰੱਖੜੀ।
ਮਨਵੀਰ ਤੇਰੀਆਂ ਮੰਮੀ
ਮੈਂ ਕਰਦੇ ਸੀ ਮੈਂ
ਹਾਂ, ਸੂਟ ਨਵਾਂ ਨਵਾਂ ਆਇਆ।
ਇਹਦਾ ਕਦੋਂ ਦੇ ਸਵਾਏ ਸੂਟ ਤਾਂ?
ਚਲ ਚਾਹੀਦਾ ਸਿੰਪਲ ਸਾਰਾ।
ਹੋਰ ਸਿੰਪਲ ਸਹੀ ਆ।
ਸੈਂਪਲ ਹੀ ਇਹ ਤੇ।
ਮੈਂ ਸੂਟ ਮੈਂ ਕਿਹਾ ਵੀ ਮੈਂ ਪ੍ਰੈਗਨੈਂਸੀ ਤੋਂ ਬਾਅਦ ਸਵਾਉਂਗੀ। ਦਿੱਤਾ ਹੋਇਆ ਸੂਟ ਓਦਾਂ ਸੌਣ ਸੌਣ ਲਈ, ਪਰ ਉਹ ਮੈਂ ਕਿਹਾ ਬਾਅਦ ਚੋਂ, ਹੁਣ ਫਿਟਿੰਗ ਫੁਟਿੰਗ ਉਦੋਂ ਹੀ ਆਉਣੀ ਹੁਣ ਚੱਜ ਨਾਲ।
ਨਾ
ਇਸ ਟਾਈਮ ਫਿਟਿੰਗ ਕੀ ਬੰਦਾ ਲੈ ਕੇ ਆਵੇ ਨਾ, ਇਸ ਟਾਈਮ ਔਖਾ ਹੀ ਆ।
ਇਹ ਪਾਣੀ ਕਿੱਦਾਂ ਖੜਾ ਬਾਹਰ।
ਅਸੀਂ ਆਏ ਆ ਜੀ ਅਮਨ ਦੀਦੀ ਘਰੇ।
ਮੀਂਹ ਮੀਂਹ ਆਇਆ ਵਾ, ਕਿਆਰੀਆਂ ਜਿਹੀਆਂ ਭਰ ਗਈਆਂ।
ਅਮਨ ਦੀਦੀ ਘਰੇ ਉਹ ਦੇਖੋ ਬਾਹਰ, ਇੱਥੇ ਰਾਤੀ ਸੱਪ ਨਿਕਲ ਗਿਆ ਵੀ।
ਉਹਦਾ ਐਤਕੀ ਅਮਨ ਐਤਕੀ ਕਮਾਦ ਨਹੀਂ ਲਾਇਆ ਨਾ।
ਕੀ ਲਾਇਆ?
ਇੱਥੇ ਰਾਤੀ ਸੱਪ ਸੀਗਾ ਆਂਟੀ ਹੁਣਾਂ ਦੇ ਘਰੇ, ਇੰਨਾ ਸੱਪ ਵੱਡਾ, ਓਏ ਹੋਏ, ਚਿੱਟਾ ਦੀਦੀ, ਚਿੱਟਾ ਸੱਪ।
ਅੱਗੇ ਕਮਾਦ ਲਾਉਂਦੇ ਹੁੰਦੇ ਸੀ। ਆਹੋ, ਉਹ ਵੀ ਮੈਨੂੰ ਬੁਲਾਉਣਾ ਕਹਿੰਦੀ।
ਰਾਤ ਦਾ ਬਲਾਕ ਵੀ ਹੋਇਆ, ਕਹਿੰਦੀ ਪਾਪੇ ਦੇ ਚੱਕਰ ਦੇ ਵਿੱਚ ਕਹਿੰਦੀ ਮੈਂ ਨਾ ਭੁੱਲ ਗਈ।
ਅੱਛਾ।
ਵੀ ਆਈ ਗਈ
ਕਦੋਂ?
ਸਵੇਰੇ ਆ ਕੇ ਬੈਠੀ ਰਹੀ ਮੈਂ।
ਅਹ ਦੀਦੀ
ਹਾਂ।
ਕੁੜੀ ਉਹਨਾਂ ਦੇ?
ਚਾਚੀ।
ਅੱਛਾ ਅੱਛਾ
ਆਹੋ, ਉਹਨਾਂ ਫਿਰ ਕੁੜੀਆਂ ਦਾ ਪੁੱਛਣਾ ਸੀ ਵੀ ਆਉਣਾ ਨਾ ਭੂਆ ਨੇ, ਨਨਾਣਾਂ ਨੇ, ਵੀ ਮੈਂ ਉਹਨਾਂ ਨੂੰ ਕਹਿ ਦੇਵਾਂ ਵੀ ਆ ਜਾਓ ਜੇ ਤੁਸੀਂ ਨਹੀਂ ਕਿਤੇ ਜਾਣਾ ਤਾਂ ਕਹਿੰਦੀ ਵੀ ਆ ਜਾਓ।
ਅੱਛਾ ਅੱਛਾ ਠੀਕ ਆ। ਚਾਹ ਪੀ ਰਹਿਣ ਸਾੜ ਜਿਹਾ ਪੈਂਦਾ ਪਿਆ।
ਹੁਣ ਪਤਾ ਕੀ ਗੱਲ ਸੀ, ਪਹਿਲਾਂ ਨਾਲੋਂ ਸੀ ਡੈਡੀ ਦੀ ਜ਼ਿਆਦਾ ਸਿਹਤ ਖਰਾਬ ਆ, ਹੁਣ ਥੋੜਾ ਲੱਗਦਾ।
ਆ ਨਹੀਂ, ਹੁਣ ਠੀਕ ਆ, ਹੁਣ ਠੀਕ ਆ ਉਦਾਂ ਤਾਂ।
ਹਨਾ, ਹੁਣ ਥੋੜਾ ਲੱਗਦਾ।
ਹਮ।
ਹੁਣ ਡੈਡੀ ਬਹਿ ਵੀ ਜਾਂਦੇ ਜ਼ਿਆਦਾ ਟਾਈਮ।
ਨਾ।
ਤੇਲ ਚੋਈਏ?
ਹਾਂਜੀ, ਚਲੀਏ ਫਿਰ।
ਜਾਇਓ ਤੁਸੀਂ।
ਮੈਂ ਤੈਨੂੰ ਬੰਦੇ
ਆਪਾਂ ਕਿਹੜਾ ਇੱਥੇ ਬੈਠੇ ਰਹਿਣਾ, ਆਪਾਂ ਆ ਜਾਣਾ।
ਉੱਪਰ ਵੀ ਮੋੜ ਨਹੀਂ ਆਉਣਾ ਸਾਰੇ।
ਆਪਾਂ ਆ ਹੀ ਜਾਣਾ ਆ।
ਚੱਲ ਮੈਂ ਗੱਡੀ ਕੱਢਦਾ ਆ।
ਹਮ।
ਚੱਲ ਉੱਠ।
ਹੁਣ ਮੇਰੇ ਨਿਆਣੇ।
ਨਿਆਣੇ ਚੱਕ ਲਿਆ, ਸਾਰੇ ਲੈ ਗਏ।
ਸਾਰੇ ਚੱਕ ਲਿਆ।
ਠੀਕ ਹੈ ਨਾ।
ਹਾਂਜੀ ਜੀ, ਸਾਰੇ ਜਣੇ ਚਲ ਗਏ ਆ ਗੈਸਟ ਜਿਹੜੇ ਆਏ ਸੀਗੇ, ਬਾਕੀ ਇੱਕ ਅੱਧੇ ਰਹਿ ਗਏ ਗੈਸਟ ਇਹਨਾਂ ਦੇ, ਤੇ ਆਪਾਂ ਵੀ ਹੋ ਚੁੱਕੇ ਆ ਰੈਡੀ। ਮੈਂ ਅੱਜ ਸੂਟ ਪਾਇਆ ਅਮਨ ਦੀਦੀ ਦਾ, ਅਮਨ ਦੀਦੀ ਦਾ ਸੂਟ ਪਾਇਆ। ਮੈਂ ਜਦੋਂ ਵੀ ਵੈਸੇ ਆਉਂਦੀ ਹੁੰਦੀ ਹਾਂ, ਮੈਂ ਤਾਂ ਵੈਸੇ ਆਹੋ, ਜਦੋਂ ਅਮਨ ਦੀਦੀ ਮੇਰੇ ਕੋਲ ਆਉਂਦੇ ਹੁੰਦੇ ਸੀ, ਅਮਨ ਦੀਦੀ ਮੇਰੇ ਸੂਟ ਪਾ ਲੈਂਦੇ, ਤੇ ਹੁਣ ਇੱਕ ਦੂਜੇ ਸੂਟ ਪਾ ਲਈਦੇ ਆ।
ਉਹਨਾਂ ਦੇ ਚਾਅ ਪੂਰੇ ਕਰਦੀ ਇੱਕ ਦੂਜੇ ਦੇ ਪਾ ਲੈਂਦੇ ਆ।
ਹੁਣ ਮੇਰੇ ਸੂਟ ਦੱਸਿਓ ਤੁਸੀਂ ਕਿੱਦਾਂ ਦਾ ਲੱਗਾ, ਫਿਰ ਮੈਂ ਆਪਣੀ ਆਊਟਫਿਟ ਇੱਦਾਂ ਦੀਆਂ ਰੱਖਿਆ ਕਰਾਂਗੀ। ਇੱਧਰੋਂ ਸਾਰੇ ਜਣੇ ਉਹ ਬਾਹਰ ਆ। ਆਹ ਦੇਖੋ ਇਹਨਾਂ ਨੂੰ, ਇਹਨਾਂ ਨੂੰ ਕੋਈ ਨਹੀਂ। ਤੂੰ ਕਿਤੇ ਨਹੀਂ ਜਾਣਾ, ਤੈਨੂੰ ਮੈਂ ਲੈ ਕੇ ਨਹੀਂ ਜਾਣਾ, ਇਹਨੂੰ ਮੈਂ ਲੈ ਕੇ ਨਹੀਂ ਜਾਣਾ ਮਨਵੀਰ ਨੂੰ ਹੁਣ ਕਿਤੇ ਵੀ।
ਨਹੀਂ ਜਾਉ।
ਓਕੇ।
ਹਾ ਹਾ ਕਦੀ ਚਲੋ ਬਾਏ
ਯਾਰ ਕੂੜੇ ਵਾਲਾ ਹੱਥ ਨਹੀਂ ਆਇਆ।
ਹਾਂਜੀ ਜੀ, ਅਸੀਂ ਨਿਕਲ ਚੁੱਕੇ ਹਾਂ ਅਮਨ ਦੀਦੀ ਹੁਣਾਂ ਘਰੋਂ, ਹੁਣ ਅਸੀਂ ਚੱਲੇ ਹਾਂ ਘਰੇ। ਇੱਧਰ ਮੰਮਾ ਨਹੀਂ ਬੈਠੇ।
ਪਾਣੀ ਨਾ ਪਾਣੀ
ਇੱਥੇ ਪਾਣੀ, ਇੱਧਰਲਾ ਰੋਡ ਸਾਰਾ ਹੀ ਟੁੱਟਾ ਹਨਾ। ਆਹ ਦੇਖੋ ਹੈਂ, ਉਹੀ ਬਹੁਤ ਜ਼ਿਆਦਾ ਟੋਏ ਆ ਇੱਧਰ।
ਟੋਏ ਏਡੇ ਏਡੇ ਪਏ ਆ, ਟੋਏ ਏਡੇ ਏਡੇ ਪਏ ਆ।
ਸਾਨੂੰ ਘਰੇ ਕੰਮ ਸੀਗਾ ਤੇ ਇਸ ਕਰਕੇ ਜਲਦੀ ਆਉਣਾ ਪੈ ਗਿਆ ਹੈ।
ਬੱਚਾ ਕੀ ਪਾਣੀ ਤੇ ਜਾ ਪਾਣੀ ਆ ਨਾ ਮੈਂ
ਆਹੋ, ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਪਿਆ। ਮਨਵੀਰ ਕਹਿੰਦਾ ਪਾਣੀ ਪਾਣੀ ਪਾਣੀ। ਮੀਂਹ ਬਹੁਤ ਪੈਂਦਾ, ਉਹੀ ਇੱਕ ਮਿੰਟ ਨਹੀਂ ਹਟਦਾ ਪਿਆ ਸਵੇਰ ਦਾ ਮੀਂਹ।
ਸਵੇਰ ਦਾ ਇੱਕ ਮਿੰਟ ਨਹੀਂ ਹਟਿਆ।
ਇੱਧਰਲੀ ਸਾਈਡ ਸਾਰੇ ਰੋਡ ਟੁੱਟਾ ਪਿਆ। ਹੁਣ ਆਪਾਂ ਜਾਂਦੇ ਪਏ ਆ। ਆ ਆ ਆ ਹਟ ਕੇ ਗੰਨੇ ਗੁੰਨੇ ਲੱਗਣਾ ਮੰਮਾ
ਇੰਨੇ ਲੱਗੇ ਤਾਂ ਹੈ।
ਓ
ਕਹਿੰਦਾ ਉਹ। ਤੂੰ ਕੀ ਕਰਦਾ?
ਪਾਕਨਾ ਪਾਣੀ ਖੜਾ ਖੜਾ ਖਜਾ ਖਜਾ
ਕਿੰਨਾ ਪਹਾੜ ਕਿੱਥੇ? ਖਾ ਜਾ ਸ਼ੇਰ, ਖਾ ਜਾ।
ਖਜਾ
ਕਿੱਦਾਂ?
ਖਜਾ।
ਨਹੀਂ ਨਹੀਂ, ਬਹੁਤ ਜ਼ਿਆਦਾ ਪਾਣੀ ਹੈ ਇੱਧਰਲੀ ਸਾਈਡ ਤਾਂ। ਹੁਣ ਇੱਥੋਂ ਕੋ ਪਤਾ ਇੱਧਰ ਨੂੰ ਆਪਾਂ ਜਾਣਾ, ਸ਼ਾਇਦ ਇੱਧਰ ਨੂੰ ਜਾਣਾ ਆਪਾਂ। ਸਾਨੂੰ ਇਹ ਜਦੋਂ ਵੀ ਅਸੀਂ ਰੋਡ ਵੱਲ ਨੂੰ ਆਈਦਾ ਨਾ, ਇਹ ਰੋਡ ਤੋਂ ਪਤਾ ਹੀ ਨਹੀਂ ਲੱਗਦਾ ਹੈਗਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਹਾਂਜੀ ਜੀ, ਅਸੀਂ ਰੁਕ ਚੁੱਕੇ ਹਾਂ ਇੱਥੇ ਆਪਣੇ। ਬਹੁਤ ਹੀ ਵਧੀਆ ਲੋਕੇਸ਼ਨ ਆ, ਬਹੁਤ ਹੀ ਵਧੀਆ ਲੱਗਦਾ ਪਿਆ ਹਨਾ ਨੰਨੂ? ਆਹ ਦੇਖੋ, ਆਹ ਦੇ ਨੰਨੂ ਸਾਡਾ ਖੜਾ ਹੋਇਆ ਜੀ।
ਪਨੀ ਕੇ ਬਾਤ ਹੈ
ਹੈ ਆਹ ਕੀ?
ਆਪਣੇ ਕੇ ਬਾਤ
ਪਾਪਾ ਚੱਲ ਗਏ ਬਾਹਰ, ਆਪਾਂ ਨਹੀਂ ਜਾਣਾ। ਆ ਦੇਖੋ ਕਿੰਨਾ ਸੋਹਣਾ ਹਰਿਆਲੀ ਵਗੈਰਾ ਲੱਗਦੀ ਪਈ ਹੈ ਇੱਧਰਲੀ ਸਾਈਡ। ਜਦੋਂ ਇੱਦਾਂ ਦੇ ਪਿੰਡ ਦੇਖੀਦਾ ਉਦੋਂ ਵਧੀਆ ਲੱਗਦਾ, ਕਿਉਂਕਿ ਉੱਥੇ ਦਾ ਪਿੰਡ ਕੀ ਉਹ ਕੀ ਆ।
ਬੁਲਾ
ਆਹ ਦੇਖੋ ਪੰਛੀ ਵਗੈਰਾ ਕਿੰਨੇ ਸੋਹਣੇ ਆ। ਨਾ ਚੱਲ ਮਾਰ ਦੇ ਆ।
ਬਾਤ
ਪਾਣੀ ਹੈਗਾ
ਨਹੀਂ ਆਪਾਂ ਪਾਣੀ ਨਹੀਂ, ਆਪਾਂ ਪਾਣੀ ਨਹੀਂ ਲੈ ਕੇ ਆਏ।
ਹੈ ਨਹੀਂ
ਉਹ ਦੇ
ਆਹ ਪਤਾ ਨਹੀਂ ਕੀ ਹੈ।
ਦੇ ਦੇ।
ਅੱਛਾ ਪਾਣੀ ਆ।
ਸਾਰਾ ਆਇਆ ਸਾਰਾ ਪਾਣੀ ਹੁੰਦਾ ਹੈ।
ਚੱਲ ਵਧੀਆ। ਚਲੋ ਜੀ, ਹੁਣ ਅਸੀਂ ਚੱਲੇ ਹਾਂ।
ਚਲੀਏ।
ਹੋਰ
ਚਲੋ।
ਹਾਏ
ਹੋਰ ਅਹ ਕਹਿੰਦੇ ਪਾਪਾ ਚਲੇ ਗਏ? ਮੈਂ ਕਿਹਾ ਆਹੋ ਚਲੇ ਗਏ।
ਆਹੋ ਚੱਲ ਗਏ ਪਾਪਾ। ਪਾਪਾ ਨਹੀਂ ਚੱਲ ਗਏ ਹੈ।
ਆਪਾਂ ਨਹੀਂ ਜਾਣਾ ਬਾਹਰ? ਕਹਿੰਦਾ ਆਪਾਂ ਨਹੀਂ ਜਾਣਾ ਬਾਹਰ। ਮੈਂ ਕਿਹਾ ਆਪਾਂ ਨਹੀਂ ਜਾਣਾ।
ਪਾਪਾ ਨਹੀਂ ਜਾਣਾ।
ਉਹ ਤਾਂ ਸਿਰਫ ਉੱਦਾਂ ਹੀ ਖੜੇ ਸੀ। ਲੈ
ਬੋਲੋ ਸੁਣੋ।
ਕੀ
ਉਹ ਲੱਗਦੀ ਤੂੰ ਬੱਲੀਏ ਫੁੱਲ ਗੁਲਾਬ ਦਾ, ਦਿਲ ਤੇਰੇ ਉੱਤੇ ਆ ਗਿਆ ਜਨਾਬ ਦਾ।
ਪਾਪਾ ਕਿੰਨਾ ਜਾਣਾ ਕਿੰਨਾ ਹੋਣਾ ਹੈ?
ਐ ਨੀਂਦ ਨੂੰ ਆਉਂਦੀ ਪਈ ਆ। ਰਾਤ ਸਾਰੀ ਸਾਡੇ ਤੋਂ ਸੌਣ ਹੀ ਹੋਇਆ ਉੱਧਰਲੀ ਸਾਈਡ।
ਘਰੇ ਜਾਣੇ ਦੋਨੋਂ
ਘਰੇ ਜਾਣੇ ਦੋਨੋਂ। ਤੇ ਰਾਤ ਸਵੇਰੇ ਮੀਂਹ ਪਿਆ ਨਾ ਤੇ ਤੜਕੇ ਤੜਕੇ ਮੀਂਹ ਪੈਣ ਲੱਗ ਗਿਆ ਸੀਗਾ।
ਆਹੋ,
ਮੇਰਾ
Turn left, then take the first right.
ਤੇ ਰਾਤੀ ਨਿਆਣੇ ਵਿਚਾਰੇ ਕਦੀ ਇੱਕ ਰੋਣੋਂ ਹਟਦਾ ਸੀਗਾ, ਦੂਜਾ ਰੋਣ ਲੱਗ ਜਾਂਦਾ ਸੀ, ਜੇ ਦੂਜਾ ਰੋਣੋਂ
ਨਾਨੀ ਭਾਈ
ਇੰਸਟਾ ਦੀ ਆਈਡੀ ਬੰਦ ਹੀ ਹੋਣੀ ਆ,
ਹਟਦਾ ਸੀਗਾ।
ਨਾਨੀ।
ਪਹਿਲੇ ਦੱਸਦਾ ਤੈਨੂੰ ਮੈਂ।
In three hundred fifty meters, turn left.
ਆਹ ਦੇਖੋ ਜੀ ਇੱਧਰਲੀ side ਕਿੰਨਾ ਪਾਣੀ ਆ, ਸਾਰੇ ਰੁੱਖ ਵਗੈਰਾ ਸਾਰੇ।
ਉਹ ਰੋਡ ਤੋਂ ਫੇਰ ਹੋ ਗਈ।
In six hundred meters, turn left onto Kandla Jatan Mirzapur.
road ਦਾ ਤਾਂ ਬੜਾ ਬੁਰਾ ਹਾਲ ਆ ਇਹਦਾ ਤਾਂ।
In three hundred fifty meters, turn right.
ਇੱਧਰ ਬਹੁਤ ਜ਼ਿਆਦਾ ਰੋਡ ਟੁੱਟਿਆ ਸੀ, ਮੈਨੂੰ ਲੱਗਾ ਸੜਕ ਸਾਰੀ ਟੁੱਟੀ ਪਈ ਆ। ਉਹ ਅੰਕਲ ਮਸਾਂ ਹੀ ਕੱਢ ਕੇ ਲੈ ਕੇ ਗਿਆ ਉਹ ਅੰਕਲ ਵੀ। ਸਾਨੂੰ ਇਹ ਅੱਜ ਰੋਡਾਂ ਦਾ ਪਤਾ ਨਹੀਂ ਲੱਗਦਾ ਇੱਧਰ, ਜਦੋਂ ਵੀ ਆਈਦਾ ਨਾ ਉਦੋਂ ਇਹ ਰੋਡ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਨਾ ਯਾਦ ਹੀ ਰਹਿੰਦਾ। ਸਾਡੀ ਗੱਡੀ ਦਾ ਇੱਧਰ ਟਾਇਰ ਵੀ ਪੈਂਚਰ ਹੋ ਗਿਆ।
Turn right.
ਉੱਧਰੋਂ ਮੀਂਹ ਪਈ ਜਾਂਦਾ ਪਿਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਹਾਂਜੀ ਜੀ, ਆਹ ਦੇਖੋ ਗੁਰਦੁਆਰਾ ਕਿੰਨਾ ਸੋਹਣਾ ਇੱਧਰੋਂ। ਆਹ ਦੇਖੋ ਇੱਧਰ ਕੋਠੀਆਂ ਕਿੰਨੀਆਂ ਵਧੀਆ ਲੱਗਦੀਆਂ ਆ।
ਉਹ ਟਰੈਕਟਰ ਬਣਿਆ ਉੱਤੇ।
ਉਹ ਟਰੈਕਟਰ ਬਣਿਆ ਆ, ਇੱਧਰ ਘੋੜਾ
ਉਹਨਾਂ ਨੇ ਤੋਂ
ਆਹ ਦੇ ਕੋਠੀ ਤੇ। ਇੱਧਰ ਸਾਰੀਆਂ ਕੋਠੀਆਂ ਤੇ ਕੋਈ ਨਾ ਕੋਈ ਚੀਜ਼ ਬਣੀ ਬਣੀ ਹੈ ਨਾ।
ਆਇਆ ਤੁਸੀਂ ਖਾਣਾ
ਹਾਂ,
ਕਿੰਨੇ ਵਾਲਾ ਪਾਇਆ ਮੈਂ
ਕਿੰਨਾ ਸੋਹਣਾ ਬਣਿਆ। ਕਹਿੰਦਾ ਮੈਂ ਤੂੰ ਥੋੜਾ ਬਣਾਇਆ ਆ, ਤੂੰ ਥੋੜਾ ਬਣਾਇਆ।
ਹਮ ਇਹਨਾਂ ਦਾ ਕਰਦਾ
ਇਹ ਕਹਿੰਦਾ ਮੈਂ ਬਣਾਇਆ।
ਕਹਿੰਦਾ ਮੈਂ ਆਪਣਾ
ਸਾਨੂੰ ਇੱਧਰਲੇ ਪਿੰਡਾਂ ਦਾ ਹਜੇ ਕੁਛ ਨਹੀਂ, ਲੋਕੇਸ਼ਨ ਵੀ ਲਾਈ, ਲੋਕੇਸ਼ਨ ਤੇ ਵੀ ਨਹੀਂ ਪਤਾ ਲੱਗਦਾ।
ਉਦੋਂ ਦੀ ਬਾਰ ਉਦੋਂ ਦੀ ਬਾਰ
ਹੁਣ ਪਤਾ ਲੱਗ ਗਿਆ।
ਬਾਜ ਕਿੱਥੇ ਆ?
ਉਹ ਵਾਲੀ।
ਉੱਡ ਗਈ।
ਉੱਡ ਗਿਆ ਬਾਜ, ਬਾਜ ਉੱਡ ਗਿਆ ਕਹਿੰਦਾ। ਆਹ ਦੇਖੋ ਜੀ,
ਬਾਜ ਉੱਡ ਗਿਆ ਨਾ। ਆਪਣੇ ਘਰੇ ਸੀਗਾ ਨਾ,
ਰੋਡ ਤੇ ਮੀਂਹ ਜਿਹਾ ਲੱਗ, ਮੀਂਹ ਵੀ ਪੈਂਦਾ ਪਿਆ, ਫਿਰ ਵੀ ਹੋਰ ਤਰ੍ਹਾਂ ਦਾ ਲੱਗਦਾ।
ਆਪਣੇ ਸੀਗਾ ਨਾ ਬਾਜ ਆਪਣੇ ਘਰੇ।
ਕੀ ਉਹ ਦੇਖੋ ਕੋਠੀ ਤੇ ਬਣਿਆ ਉੱਧਰਲੀ ਸਾਈਡ।
ਹਮ,
ਇੱਥੇ ਰੁੱਖ ਤੇ ਆ ਕੇ ਦਿਖਦਾ ਨਹੀਂ। ਉਹ
ਹਾਂ,
ਹਰ ਇੱਕ ਕੋਠੀ ਤੇ ਕੋਈ ਨਾ ਕੋਈ ਚੀਜ਼ ਬਣਾਈ ਆ ਲੋਕਾਂ ਨੇ।
ਟੈਂਕੀਆਂ ਥੱਲੇ ਰੱਖੀਆਂ ਤੇ ਬਣਾਏ ਅਗਲਿਆਂ ਨੇ।
ਹਾਂ, ਇਹਨਾਂ ਦੇ ਵਿੱਚ ਮੈਨੂੰ ਲੱਗਦਾ ਟੈਂਕੀਆਂ ਇਹ ਇਹਨਾਂ ਦੇ ਵਿੱਚ ਹੀ ਬਣਾਈਆਂ ਲੱਗਦੀਆਂ ਪਾਣੀ ਪੂਣੀ।
ਤੇ
ਬਾਕੀ ਪਤਾ ਨਹੀਂ ਸਾਨੂੰ ਜ਼ਿਆਦਾ ਪਤਾ ਨਹੀਂ।
ਇੰਨੀਆਂ ਚੀਜ਼ਾਂ ਦੇ ਵਿੱਚ ਪਾਣੀ ਕਿੰਨਾ ਕੁ ਪੈਂਦਾ।
ਹੂੰ, ਨਿੱਕੀਆਂ ਨਿੱਕੀਆਂ ਗਲੀਆਂ ਦੇ ਵਿੱਚ ਗੱਡੀਆਂ ਖੜੀਆਂ ਅੰਮਾ।
ਹਾਂ।
ਉਹ ਕਿੱਡੀ ਉਚਾਈ ਦੇ ਵਿੱਚ ਗੱਡੀ ਖੜੀ ਸੀਗੀ। ਹਾਂਜੀ, ਹੁਣ ਅਸੀਂ
ਲੋ ਜੀ, ਫਾਈਨਲੀ ਆਪਾਂ ਨੂੰ ਪੈਂਚਰ ਵਾਲਾ ਅੰਕਲ ਮਿਲ ਗਿਆ ਤੇ ਪੈਂਚਰ ਲਵਾ ਲਈਏ।
ਬਹੁਤ ਦੁਖੀ ਹੋ ਕੇ ਲੱਭੇ।
ਬੜੀ ਔਖੇ ਹੋ ਕੇ ਪਹੁੰਚੇ ਆ ਤੇ
ਸਾਨੂੰ ਇੱਕ ਤਾਂ ਰਾਹ ਨਹੀਂ ਸੀ ਲੱਭਦਾ, ਇਹਨਾਂ ਨੇ ਲੋਕੇਸ਼ਨ ਲਾਈ, ਫਿਰ ਕਿਤੇ ਜਾ ਕੇ ਰਾਹ ਲੱਭਾ।
ਫੇਰ ਲੱਭਾ ਰਾਹ। ਨਹੀਂ ਮਤਲਬ ਇੱਧਰ ਨੂੰ। ਓਕੇ, ਹਾਂਜੀ, ਓਕੇ, ਲੱਗ ਗਿਆ ਪਤਾ, ਲਾ ਦਿੰਦਾ। ਹਾਂਜੀ, ਕੋਈ ਨਹੀਂ, ਲਾ ਦਿਓ।
ਚਲੋ ਸਹੀ ਆ। ਪਿੱਛੇ ਇੱਕ ਮੋਟਰਸਾਈਕਲ ਵੀ ਹੈ ਨਾ।
ਅੱਜ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਸਾਰਿਆਂ ਨਾਲ ਯਾਰ, ਕਦੀ ਵੀ ਹਨਾ ਮੈਂ ਨਾ ਮੇਰਾ ਭਰੋਸਾ ਉੱਠ ਗਿਆ। ਇੱਕ ਤਾਂ ਨਾ ਚਲੋ ਆਪਣੇ ਤਾਂ ਧੋਖੇ ਦੇ ਕੇ ਜਾਂਦੇ ਜਾਂਦੇ ਆ, ਆਪਣੇ ਨੇ ਤਾਂ ਧੋਖਾ ਚੱਲ ਦਿੱਤਾ ਹੀ ਸਾਨੂੰ ਸਾਨੂੰ ਜਿਹੜੇ ਬਗਾਨੇ ਵੀ ਟੱਕਰੇ ਆ ਨਾ, ਟੱਕਰੇ ਨਾ, ਇੱਕ ਦੋ ਬਗਾਨੇ ਟੱਕਰੇ, ਉਹਨਾਂ ਨੇ ਵੀ ਸਾਡੇ ਨਾਲ ਚਲਾਕੀਆਂ ਕੀਤੀਆਂ। ਮਤਲਬ ਯਕੀਨ ਉੱਠ ਗਿਆ ਯਾਰ।
ਠੀਕ ਆ ਨਾ? ਸੋਚਿਆ ਨਹੀਂ ਸੀ ਵੀ ਇਦਾਂ ਵੀ ਹੁੰਦੀ ਹੈ ਦੁਨੀਆ ਤੇ, ਹਨਾ। ਚਲੋ ਵਾਹਿਗੁਰੂ ਮਿਹਰ ਕਰੇ, ਜਿੱਦਾਂ ਦੀ ਕਰੂੰਗੇ ਉੱਦਾਂ ਦੀ ਭਰੂੰਗੇ, ਸਿੱਧੀ ਜਿਹੜੀ ਗੱਲ ਆ। ਜੋ ਜੋ ਸਾਡੇ ਨਾਲ ਹੋਈ ਆ ਆਪ ਸਾਨੂੰ ਪਤਾ ਨਾ, ਜੋ ਜੋ ਸਾਡੇ ਨਾਲ ਸਾਡੀਆਂ ਫੋਟੋਆਂ ਨਾਲ ਜੋ ਜੋ ਕੀਤਾ ਗਿਆ ਸੀ ਸਾਨੂੰ ਸਾਰਾ ਹੀ ਯਾਦ ਆ, ਹਨਾ। ਆਪਾਂ ਉਹ ਹਾਂ ਹਾਂ ਤੇ ਪਰ ਇਹ ਫਿਰ ਉਹ ਸਾਡੀਆਂ ਫੋਟੋਆਂ, ਹਾਂਜੀ ਸਾਡੀਆਂ ਫੋਟੋਆਂ ਹਜੇ ਤੱਕ ਵੀ ਲੱਗਦੀਆਂ ਪਈਆਂ ਆ।
ਆਪਾਂ ਸੋਚਿਆ ਚਲੋ ਬਗਾਨੇ ਸਾਡੇ ਬਣ ਜਾਣਗੇ, ਪਰ ਨਹੀਂ।
ਠੀਕ ਆ ਅੰਕਲ ਜੀ, ਹਜੇ ਤੱਕ ਵੀ ਸਾਡੀਆਂ ਫੋਟੋਆਂ ਲੱਗਣ ਡੀਆਂ। ਤੇ ਅਖੇ ਅਖੇ ਮੈਂ ਕੁਛ ਨਹੀਂ ਕਰਦੀ, ਮੈਨੂੰ ਪਤਾ ਨਹੀਂ ਇਹ ਚੀਜ਼ ਦਾ, ਅਖੇ ਮੈਨੂੰ ਪਤਾ ਨਹੀਂ ਇਹ ਚੀਜ਼ ਦਾ ਇੱਦਾਂ ਉੱਦਾਂ ਨਾ। ਗੱਲ ਮੁੱਕਦੀ ਇਹ ਆ, ਉਹ ਜਿਹੜੇ ਮੁੰਡੇ ਦਾ ਨੰਬਰ ਸੀ ਉਹ ਨੰਬਰ ਤੇਰੇ ਨਾਲ ਦੇ ਦਾ ਸੀ, ਠੀਕ ਆ। ਉਹ ਨੰਬਰ ਸਾਨੂੰ ਉਹ ਬੰਦੇ ਨੇ ਭੇਜਿਆ ਅਗਲੇ ਨੇ, ਉਹ ਨੰਬਰ ਸੀ ਤੇਰੇ ਨਾਲ ਦੇ ਦਾ। ਹੁਣ ਤੈਨੂੰ ਪਤਾ ਲੱਗ ਗਿਆ ਤੂੰ ਝੂਠੀ ਪੈ ਗਈ ਆ, ਠੀਕ ਆ। ਤੂੰ ਚੱਕ ਕੇ ਜਵਾਬ ਨਹੀਂ ਤੇਤੋਂ ਨਿਕਲਿਆ, ਤੂੰ ਬਲੋਕ ਕਰਤਾ ਨਾ। ਬਾਕੀ ਕੋਈ ਗੱਲ ਨਹੀਂ, ਰੱਬ ਤਾਂ ਦੇਖਦਾ ਹੀ ਆ।
ਸਾਡੇ ਕੋਲ ਸਾਰਾ ਡਾਟਾ ਪਿਆ ਹੈ।
ਹਾਂ ਆ ਮੇਰੀ ਭੈਣ ਨੂੰ ਕਿੰਨਾ ਕੁਛ ਕਿਹਾ ਮੋਹਰਿਓਂ, ਆਖੇ ਏਦਾਂ ਉੱਦਾਂ। ਚੱਲ ਛੱਡ, ਉਹ ਤਾਂ ਦੱਸਿਆ ਨਹੀਂ ਕੁਛ ਵੀ।
ਚਲ ਕੋਈ ਨਾ।
ਚੱਲ
ਮੈਂ ਤਾਂ ਅਮਨ ਦੀ ਦਾ ਸੂਟ ਪਾਇਆ ਸੀ, ਮੇਰਾ ਉੱਥੇ ਰਹਿ ਗਿਆ।
ਕੋਈ।
Hey. Hey.
ਆਹ ਦੇਖੋ ਨੰਨੂ।
Hi there.
ਹਾਂ, ਗੁਰੂ ਲੈ ਜਾਂਦੇ ਪੈਂਦਾ ਬਾਹਰ।
Hey,
ਹਾਂਜੀ ਜੀ, ਅਸੀਂ ਆ ਚੁੱਕੇ ਹਾਂ ਅਮਨ ਦੀਦੀ ਘਰੋਂ ਤੇ ਤੁਹਾਨੂੰ ਪਤਾ ਹੀ ਸੀਗਾ ਸਾਨੂੰ ਕਾਹਲੀ ਚ ਆਉਣਾ ਪਿਆ ਕਿਉਂਕਿ ਘਰੇ ਕੋਈ ਆ ਗਿਆ ਸੀਗਾ, ਇਸ ਕਰਕੇ। ਤੇ ਪਹਿਲਾਂ ਤਾਂ ਸਾਡਾ ਬਹੁਤ ਜ਼ਿਆਦਾ ਟਾਇਰ ਪੈਂਚਰ ਨੇ ਬੁਰਾ ਹਾਲ ਕਰ ਦਿੱਤਾ ਆ, ਫਿਰ ਸਾਨੂੰ ਰਾਹ ਨਹੀਂ ਲੱਭਾ ਤੇ ਹੁਣ ਅਸੀਂ ਮਤਲਬ ਅਰਜੈਂਟਲੀ ਘਰੇ ਜਾਂਦੇ ਪਏ ਆ ਤੇ ਬਸ ਹੁਣ ਥੋੜ੍ਹੇ ਟਾਈਮ ਤੱਕ ਆਪਾਂ ਪਹੁੰਚ ਜਾਣਾ ਆ।
ਇਹ
ਤੇ ਉਹ ਅਮਨ ਦੀਦੀ ਹੁਣੀ ਵੀ ਗੁੱਸਾ ਸਮਾਂ ਕਰਦੇ ਸੀ, ਕਹਿੰਦੇ ਕਿ ਤੁਸੀਂ ਸਾਨੂੰ ਖੜੇ ਪੈਰੀ ਜਵਾਬ ਦੇ ਦਿੱਤਾ, ਖੜੇ ਪੈਰੀ ਚੱਲ ਚੱਲੇ ਆ।
ਨਾ ਨਹੀਂ ਨਹੀਂ ਦੰਦੀ ਵੱਢ ਦੇ।
ਤੇ ਅਸੀਂ ਜਾਣਾ ਸੀਗਾ ਮੱਥਾ ਟੇਕਣ ਲਈ, ਗੁਰੂ ਘਰ ਜਾਣਾ ਸੀਗਾ ਤੇ ਗੁਰੂ ਘਰ ਵੀ ਮਨਾ ਹੋ ਗਿਆ ਤੇ ਕੈਂਸਲ ਹੋ ਗਿਆ। ਸੋ ਮੇਰੇ ਕੱਪੜੇ ਵੀ ਮੰਮਾ ਉੱਥੇ ਰਹਿ ਗਏ ਤੇ ਅਮਨ ਦੀਦੀ ਦੇ ਮੈਂ ਪਾਇਆ ਈ।
ਆ ਕਹਿੰਦੀ ਮੈਂ ਕਿਹਾ ਦੋ ਦੋ ਹੁਣ ਤੂੰ ਆਵੇਂਗੀ ਕੀ, ਪਰ ਉੱਥੇ ਰਹਿ ਗਏ।
ਹੋਰ
ਚਲੋ
ਪੀ ਪੀ ਪੀ
ਮੇਰੇ ਕੱਪੜੇ ਉੱਥੇ ਰਹਿ ਗਏ, ਮੇਰੀ ਫਰੋਕ ਵੀ ਰਹਿ ਗਈ, ਨਾਈਟ ਸੂਟ ਵੀ ਰਹਿ ਗਿਆ।
ਚਲੋ।
ਚਲ ਕੋਈ ਨਾ, ਮੈਂ ਕਿਹਾ ਜਦੋਂ ਆਉਣਗੇ ਫਿਰ ਉਦੋਂ ਨਾਲੇ ਆ ਲੈ ਜਾਣਗੇ। ਇਹਨਾਂ ਦਾ ਸੂਟ ਵੀ ਆਪਣੇ ਘਰੇ ਪਿਆ, ਸੂਟ ਵੀ ਇਹਨਾਂ ਦਾ ਆਪਣੇ ਘਰੇ ਪਿਆ ਆ।
ਆਹ ਆਹ
ਦੀ ਦਾ ਸੂਟ ਆ ਇੱਕ, ਬਹੁਤ ਟਾਈਮ ਹੋ ਗਿਆ।
ਹੂੰ, ਦੰਦੀ ਬੱਤੀ।
ਆਹ ਦੇਖੋ ਬਾਹਰ ਬਹੁਤ ਹੀ ਵਧੀਆ ਲੋਕੇਸ਼ਨ ਆ, ਸੋ ਦਿਲ ਕਰਦਾ ਬਾਹਰ ਜਾ ਕੇ ਖੜਨ ਨੂੰ। ਵਿਕਰਮ ਤਾਂ ਚੱਲ ਚੁੱਕੇ ਆ, ਸਾਡਾ ਦਿਲ ਆਪਦਾ ਕਰਦਾ ਬਾਹਰ ਜਾਣ ਨੂੰ, ਪਰ ਫਾਇਦਾ ਨਹੀਂ ਕੋਈ ਬਾਹਰ ਜਾਣ ਦਾ ਕਿਉਂਕਿ ਪੈਂਦਾ ਮੀਂਹ ਪਿਆ ਆ ਤੇ ਇਹ ਤਾਂ ਮਜਬੂਰੀ ਨੂੰ ਖੜੇ ਹੋਏ ਆ। ਨੰਨੂ ਨੰਨੂ ਕੁੱਟੂ ਬਹੁਤ ਮੈਂ।
ਇਹ ਹੋਏ ਮੁੰਡਾ।
ਚੁੱਪ
ਨੰਨੂ ਤੂੰ ਆ ਗਿਆ? ਆਪਾਂ ਕਿੱਥੇ ਗਏ ਸੀ?
ਕਲੇ
ਕਿਹੜੇ ਘਰੇ?
ਜੀ
ਦੂਜੇ
ਸਹਿਜ ਘਰੇ।
ਚੱਕਰੇ ਹਮ
ਛੇ ਘਰੇ। ਤੇਰੀ ਗੱਡੀ? ਹੋ ਗੱਡੀ ਸਹਿਜ ਘਰੇ ਆ।
ਚੱਕਰੇ
ਚਲੋ ਜੀ
ਚਲੋ ਜੀ, ਚਲੋ।
ਅੰਕਲ ਆਹੋ, ਅੰਕਲ ਕਿੰਨਾ ਚੰਗਾ ਸੀ, ਮੇਰੀ ਗੱਡੀ ਨੂੰ ਨਾ ਕੋਈ ਵੀ ਪੈਂਚਰ ਨਹੀਂ ਨਿਕਲਿਆ।
ਆ ਗਿਆ ਵਾ। ਹਾਂ ਹਾਂ
ਤੇ ਮੈਂ ਕਿਹਾ ਅੰਕਲ ਜੀ ਵੀ ਕਿੰਨੇ ਪੈਸੇ?
ਹਾਂ
ਅੰਕਲ ਕਹਿੰਦਾ ਕੋਈ ਨਾ, ਜੋ ਮਤਲਬ ਜੋ ਵੀ ਦੇਣੇ ਦੇ ਦੇ।
ਹਾਂ
ਤੇ ਕਹਿੰਦਾ ਜੇ ਨਹੀਂ ਵੀ ਹੈਗੇ ਟੁੱਟੇ ਪੈਸੇ ਕੋਈ ਨਾ ਰਹਿਣ ਦੇ ਮੈਨੂੰ ਕਹਿੰਦੇ।
ਹੂੰ ਆਹੋ ਕਹਿੰਦੇ ਕਿਸੇ ਟਾਈਮ ਨਹੀਂ ਵੀ ਹੁੰਦੇ।
ਆਹੋ ਆਹੋ ਕਹਿੰਦਾ ਕਿਸੇ ਟਾਈਮ ਟੁੱਟੇ। ਮੈਂ ਕਿਹਾ ਅੰਕਲ ਨਹੀਂ ਨਹੀਂ ਕੋਈ ਨਾ। ਫੇਰ ਮੈਂ ਨਾ ਉਹ ਕੀਤਾ, ਤੀਹ ਰੁਪਏ ਦਿੱਤੇ ਤੇ ਕਹਿੰਦੇ ਬਰਕਤ ਦੇਵੇ ਰੱਬ।
ਹਾਂ
ਮੈਂ ਕਿਹਾ ਦੇ ਲੈ ਯਾਰ, ਇੱਕ ਪਿਆਰ ਹੀ ਆ ਦੁਨੀਆ ਤੇ, ਹੋਰ ਕੀ ਲੈ ਜਾਣਾ ਨਾ। ਬੰਦਾ ਪਿਆਰ ਕਰਦਾ ਹੋਵੇ ਚੱਜ ਨਾਲ ਤਰੀਕੇ ਨਾਲ ਬੰਦਾ ਚੱਲੇ ਤਾਂ ਯਾਰ ਕਦੀ ਵੀ ਨਹੀਂ ਬੰਦਾ ਧੋਖਾ ਖਾਂਦਾ ਨਾ।
ਸਹੀ ਗੱਲ ਆ।
ਬਾਕੀ ਕਦੀ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ ਨਾ, ਇਹ ਨਹੀਂ ਕਹਿਣਾ ਚਾਹੀਦਾ ਵੀ ਤੂੰ ਬਹੁਤ ਥੱਲੇ ਆ ਸਾਡੇ ਤੋਂ, ਕਦੀ ਵੀ ਇਹ ਨਹੀਂ ਬਸ ਸਮਝਣਾ।
ਖਲਾਰਾ ਨਾ
ਮਿਹਣੇ ਨਹੀਂ ਮਾਰਨੇ ਮਤਲਬ ਕਿਸੇ ਨੂੰ, ਜਿੱਦਾਂ ਮਿਹਣੇ ਮਾਰ ਕੇ ਕੋਈ ਬੰਦਾ ਗਿਆ ਅਖੇ ਮੈਂ ਕੀ ਹੁਣ ਕਹਾਂ,
Turn right.
ਮਿਹਣੇ ਨਹੀਂ ਮਾਰਨੇ ਚਾਹੀਦੇ। ਅਖੇ ਇੰਨੇ ਕਮਾਉਂਦਾ ਆਹ ਕਰਦਾ ਮੇਰੇ ਸਿਰ ਤੇ ਹੀ ਇੱਦਾਂ ਉੱਦਾਂ ਨਾ, ਉਹ ਕੰਮ ਨਹੀਂ ਚੰਗੇ, ਗੱਲਾਂ ਗਲਤ ਆ।
ਹੁਣ ਆਪਾਂ ਇੱਧਰ ਦੀ ਕਿੱਧਰ ਨੂੰ ਜਾਣਾ ਫਿਰ?
ਅਸੀਂ ਤਾਂ ਮਿਹਣਾ ਮਾਰਿਆ ਨਹੀਂ ਕਿਸੇ ਚੀਜ਼ ਦਾ, ਆਪਾਂ ਜਾਣਾ ਉਹ ਤਾਂ ਮਿਹਣੇ, ਇਹ ਮਿਹਣੇ ਨਹੀਂ ਚੰਗੇ। ਪੈਸੇ ਵਾਲੇ ਆ ਕੋਈ ਚੱਕਰ ਨਹੀਂ।
In about two kilometers, turn left.
ਉਹ ਸਦਾ ਨੀ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਤਾਂ ਨੀ ਮਿੱਤਰਾਂ ਚੜਾਈਆਂ ਰਹਿੰਦੀਆਂ।
ਨਾਨੀਆ
ਹਾਂ ਉਹਨੂੰ ਕਹ ਸਦਾ ਨੀ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਤਾਂ ਨੀ ਮਿੱਤਰਾਂ ਚੜਾਈਆਂ ਰਹਿੰਦੀਆਂ।
ਉਹ ਮੂੰਹ 'ਚ ਬੋਲਦਾ ਰਹਿੰਦਾ। ਉਹਨੂੰ ਗਾਣੇ ਵੀ ਸਮਝ ਸਮਝ
ਆਖੇ ਮੇਰੇ ਨਾਲੋਂ ਵੱਧ ਕੇ ਦਲੇਰੀ ਕਿੱਥੇ ਆ, ਮੇਰੀ ਸੱਤ ਲੱਖ ਵਾਲੀ ਗੱਡੀ ਤੇਰੀ ਕਿੱਥੇ ਆ।
ਚਣੇ ਖਾਂਦਾ ਪਿਆ।
ਦੇ ਦੇ ਯਾਰ ਥੋੜੇ ਜਿਹੇ ਬੁੱਗੇ ਦੇ ਦੇ ਮੇਰਾ ਪੁੱਤ।
ਦੇ ਦੇ।
ਮੈਂ ਭੁੱਖਾ ਉਦੋਂ ਦਾ, ਮੈਨੂੰ ਨਹੀਂ ਦੱਸਿਆ ਵੀ ਚਣੇ ਹੈ ਹੈਗੇ ਆ।
ਇੰਨੇ ਹੀ ਕੱਢੇ ਮੰਨੂ ਨੇ।
ਆਪੇ ਹੀ ਇੱਧਰ ਪਿੱਛੇ ਫੜਾਈ ਸੀ ਪ੍ਰੀਤੀ ਨੇ ਫੜਾ ਦੀ ਆ। ਲੈ ਇਹਨਾਂ ਨੂੰ ਆ ਖਾ ਲਾ। ਉਹ ਲਿਫਾਫਾ ਪਾਪੇ ਨੂੰ ਭੁੱਖ ਲੱਗੀ।
ਆ ਲਓ
ਆਹ ਤਾਂ ਕਿੰਨੇ ਆ? ਲੈ ਤਾਂ ਕਹਿੰਦਾ ਲਿਫਾਫਾ ਹੀ ਦੋ।
ਆ ਲੈ ਲਫਾਫਾ ਹੀ ਦੋ। ਉਹ ਸਾਡੇ ਨਾਲੋਂ ਵੀ ਤੇਜ਼ ਆ। ਆ ਲਓ।
ਮੈਂ ਬੁੱਕ ਚ ਰੱਖੇ ਆ, ਕਹਿੰਦਾ ਮੈਂ ਨੀ ਲੈਣੇ।
One,
one one ਹਾਂਜੀ ਬੋਲੋ ਅੱਗੇ।
one, one, one,
one one ਹੈ ਕਿੱਦਾਂ ਹੈ
ਤਤਲੋਦਾ ਤਤਲੋਦਾ
ਕੀ ਹੁੰਦਾ?
ਖੁਸ਼ੀ
ਓਕੇ ਓਕੇ, ਠੀਕ ਆ। ਹਾਂਜੀ, ਬੋਲੋ।
ਔਰ ਜਗਤ।
ਓਕੇ। ਹੈ ਕੀ ਕਰਾਂ ਤੈਨੂੰ ਫੜਾ?
ਮੈਨੂੰ ਵੀ ਬੋਲੋ।
ਵਾ- ਬੋਲੋ one two three.
One, two, Three, one ਕਿੰਨਾ?
ਬੋਲੋ ਫੋਰ ਹੈ।
ਓ ਦੇਖੋ, ਚਲੋ ਵੀ।
ਹੈ।
ਪਾਪਾ ਬੋਲਣਾ।
ਹੈ ਕੀ ਖਾਣਾ?
ਹੋਣੀ ਮੈਂ।
ਬੱਚੇ।
ਹਾਂ,
ਪੇ ਕਮ ਲਗਾ ਬੱਚੇ ਬੋਲੋ।
ਬੋਲੋ ਵਨ।
ਅਦੋ।
ਮੈਨੂੰ ਬੋਲ ਦੋ।
ਪੇਟੋ ਲਗਤੀ।
ਬੋਲੋ, ਬੋਲੋ ਵਨ।
ਪੇਟੋ।
ਮੈਂ ਤੈਨੂੰ ਬੋਲੋ ਵਨ।
One, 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 one.
to. ਬੋਲੋ two.
Two, Two, three, Four, Four, Six, Seven, Two, seven, Eight,
three. four. five. six. seven. eight. ਬੋਲੋ eight. nine.
Nine, Ten.
ten. ਹਾਂ, ਬੋਲੋ A.
A, B,
B. C. ਬੋਲੋ ਸੀ।
ਪਾਪਾ ਤੱਕ ਨਹੀਂ ਆਉਣੀ। ਬਚਾਓ।
ਲਵ you.
ਹਾਂਜੀ, ਲੋ ਜੀ, ਅਸੀਂ ਆ ਗਏ ਹਾਂ ਘਰੇ। ਜਿੰਦਾ ਖੋਲ ਲਈਏ। ਆਜੋ ਆਜੋ ਜਲਦੀ। ਹੈਗੀ ਲਾਈਟ ਹੈਗੀ, ਦੇਖੋ ਤਾਂ ਮਾੜੀ ਜੀ।
ਆਪ ਮਸ਼ੀਨ ਚੱਲਦੀ ਹੈ।
ਉਹ ਵੀ ਮਿੱਤਰੋ ਹੈਗੀ ਆ। ਫੋਨ ਲਾ ਲਈਏ ਚਾਰਜਰ।
ਦੁੱਧ ਵਾਲ ਲਈਏ ਦੋ ਦੋ।
ਹੁਣੀ ਹੁਣੀ ਬਾਲ ਲੋ। ਆ ਜਾ ਮਨਵੀਰ, ਆ ਜਾ। ਤੂੰ ਕਰਦਾ, ਆ ਜਾ ਕੱਲ ਅੰਦਰ ਆ ਕੇ, ਅੰਦਰ ਆ ਕੇ ਕਰ ਸੂਸੂ ਆ ਤੈਨੂੰ। ਆ ਆ ਜਾ ਅੰਦਰ।
ਚੱਲ। ਇਹਨੂੰ ਸੁਪਨਾ ਹੀ ਹੁੰਦਾ।
ਦੇ ਦੇ। ਹਾਂਜੀ, ਲੋ ਜੀ, ਘਰੇ ਆ ਗਏ ਆ। ਹੁਣ ਲੱਗੇ ਦੁੱਧ ਉਬਾਲਣ।
ਲਾਈਟ ਦਾ ਮੈਂ ਕਿਹਾ ਕੋਈ ਭਰੋਸਾ।
ਇਹਨੇ ਖਾਦਾ ਨਹੀਂ ਕਿੱਲਾ? ਕਾਹਤੇ?
ਪਤਾ ਹੀ ਨਹੀਂ।
ਨਹੀਂ।
ਮੈਂ ਕਿਹਾ ਲਾਈਟ ਦਾ ਨਹੀਂ ਕੋਈ ਭਰੋਸਾ ਹੈ।
ਹਾਂਜੀ ਬੱਟ।
ਜਿਸ ਤਰ੍ਹਾਂ ਨਾਲ ਮੀਂਹ ਪੈਣ ਡਿਆ ਅੱਜ ਸਵੇਰ ਦਾ।
ਕੀ ਹੋਇਆ? ਕੀ ਹੋਇਆ? ਕੀ ਹੋਇਆ ਮਨਵੀਰ ਨੂੰ? ਹੈ ਚੂਚੂ ਆਇਆ ਇਹ ਕਰਾ ਦੇ ਉਹਨੂੰ, ਮੁੰਡਾ ਉਦੋਂ ਦਾ ਕਹਿਣ ਦੇ ਆਇਆ।
ਮੈਨੂੰ ਪਤਾ ਹੀ ਨਹੀਂ।
ਕਰਾ ਦੇ ਚੱਲ।
ਇੱਕ ਮਿੰਟ ਲੱਗੀ।
ਬੁੱਗੇ ਇੱਧਰ ਆ ਕੇ ਕਰ ਲਿਆ ਕਰ ਤਾਂ। ਆਇਆ ਕਰਾਵਾਂ। ਸਤਾਨ ਦੀ ਟੂਟੀ ਹਟਦੀ ਨਹੀਂ ਤੁਸੀਂ, ਸਤਾਨ ਦੀ ਟੂਟੀ ਹਟਦੀ ਨਹੀਂ ਵੇ। ਹੈ ਕਿਉਂ ਨਹੀਂ ਹਟਦੀ? ਕੁੱਟ ਖਾਣੀ ਆ? ਹੈ ਕੁੱਟ ਖਾਣੀ?
ਇਹ ਮੁੰਡਾ ਅੱਜ ਸਵੇਰ ਦਾ ਮੀਂਹ ਚੋਂ ਨਹੀਂ ਇੱਕ ਵਾਰੀ ਵੀ ਹਟਿਆ, ਇੱਕ ਵਾਰੀ ਜਿਹਨੂੰ ਕਹਿੰਦੇ ਆ।
ਅੱਛਾ।
ਇਹਦੇ ਬਾਲ ਹਜੇ ਤੱਕ ਗਿੱਲੇ ਆ, ਦੇ ਲਓ।
ਹੱਥ ਦਾ।
ਭਰੇ ਕਿੱਥੋਂ
ਨਾਨੂ ਕਿੱਥੇ ਗਏ ਸੀ ਅੱਜ? ਕਿੱਥੇ ਗਏ ਸੀ ਅੱਜ? ਉਹ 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 ਆ ਗਈ, ਆ ਗਈ।
ਜਾਣ ਕੇ ਨਖਰੇ ਕਰਦਾ। ਉਹ ਕੀੜਾ ਆ ਗਿਆ ਮੈਨੂੰ, ਕੀੜਾ ਆ ਗਿਆ।
ਨਾ ਕੁੜੂ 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 ਉੱਠ ਗਿਆ। ਉਹ ਜੀ ਬਾਹਰ ਮੌਸਮ ਦੇਖੋ ਬਈ।
ਬਾਥੜਾ ਕਿੰਨਾ
ਹਾਂ।
ਫਾਈਨਲੀ ਅਸੀਂ ਘਰੇ ਪਹੁੰਚ ਗਏ ਤੇ ਹੁਣ ਲੱਗੀ ਹਾਂ ਮੈਂ ਇੱਥੇ ਝਾੜੂ ਲਾਉਣ, ਕਿਉਂਕਿ ਇੱਧਰ ਕੀੜੇ ਮਕੌੜੇ ਬਹੁਤ ਆਈ ਜਾਂਦੇ ਪਏ ਆ। ਆਹ ਦੇਖੋ ਜੁੱਕਾਂ ਜਿਹੀਆਂ ਬੜੀਆਂ ਇੱਥੇ ਤਾਂ।
ਹੂੰ ਪੋਤੀ
ਕੀ ਹੂੰ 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 ਨਾ ਤੈਨੂੰ ਆਪਣੀ ਹੀ ਪਈ ਰਹਿੰਦੀ। ਆਹ ਤੇ ਕਿੰਨੇ ਨਾਲ ਨਾਲ ਆ, ਦੇਖੋ ਕਿੱਦਾਂ ਨਾਲ ਨਾਲ ਲੱਗੇ ਹੋਏ ਆ। ਬਹੁਤ ਜ਼ਿਆਦਾ ਇੱਥੇ ਕੀੜੇ ਮਕੌੜੇ ਜਿਹੇ ਆ।
ਅਰੇ ਬਾਤ ਬੇਲੇ ਮਾਨਾ ਨਾ ਬਾਤ ਬੇਲੇ।
ਇਹ ਨਾ ਮੈਨੂੰ ਉਹ ਦੇਖ ਕੀ ਪਾਪਾ ਕੀ ਕਰਦੇ, ਜਾ ਦੇਖ ਕੇ ਆ ਜਾ। ਇੱਥੇ ਹੁਣ ਦੇਖਣੇ ਪੈਣੇ ਹੋਰ ਵੀ ਆ ਕਿਤੇ। ਆਹ ਤੇ ਇੱਥੇ ਤਾਂ ਬਹੁਤ ਜ਼ਿਆਦੇ ਆ ਜੀ, ਇੱਥੇ ਤਾਂ ਬਹੁਤ ਜ਼ਿਆਦੇ ਆ।
ਇੱਕ ਮਿੰਟ ਆਉਂਗੀ।
ਹਾਂਜੀ ਹਾਂਜੀ।